ਸਵੇਰੇ 6 ਵਜੇ ਤੋਂ ਇੱਥੇ ਲਾਈਨਾਂ ਲੱਗ ਜਾਂਦੀਆਂ ਤੇ 2-3 ਵਜੇ ਤੱਕ ਇਹ ਗੋਲੀ ਦੇਈ ਜਾਂਦੇ ਆ ਤੇ ਖਾਈ ਜਾਂਦੇ ਆ।
50 ਰੁਪਏ ਹੈਗੇ ਆ। ਜਿੰਨੇ ਮੈਡੀਕਲ ਆ ਨਾ, ਮੈਂ ਤੁਹਾਨੂੰ ਫਰਾਏਗਾ ਜੋ ਨਸ਼ਾ ਕਹੋਗੇ ਲਾਓ ਲਿਆ ਕੇ ਦੇਣਾ।
ਹੁਣ ਲਾਈਵ?
ਲਾਈਵ ਜਾਓ ਦੋ ਪੈਸੇ।
ਗੋਲੀ ਦੀ ਬਜਾਏ ਸਾਡਾ ਇਲਾਜ ਕੀਤਾ ਜਾਵੇ, ਅਸੀਂ ਸਾਰੇ ਛੱਡਣ ਨੂੰ ਤਿਆਰ।
ਜਵਾਨੀ ਜਿਹੜੀ ਉਹ ਖਤਮ ਹੋਣ ਦੀ ਆ ਇਹ ਸੈਂਟਰਾਂ ਦੇ ਵਿੱਚੋਂ ਗੋਲੀ ਖਾ ਕੇ।
ਉਹ ਤਾਂ ਇਲਜ਼ਾਮ ਤਾਂ ਤੁਹਾਡੇ ਤੇ ਹੀ ਲਾਉਂਦੇ ਨੇ ਸ਼ੁਰੂ ਤੋਂ ਆ ਲੈ ਕੇ ਹੁਣ ਤੱਕ। ਜੇ ਆਪਾਂ ਗੱਲ ਕਰੀਏ, ਉਹ ਕਹਿੰਦੇ ਨਸ਼ਾ ਲਿਆਂਦਾ ਹੀ ਅਕਾਲੀ ਦਲ ਨੇ।
7 ਸਾਲ 8 ਹੋ ਗਏ ਸਰਕਾਰ ਗਈ ਨੂੰ ਅਕਾਲੀ ਦਲ ਨੂੰ। ਇੱਕ ਸਿਰਫ ਕਾਲੀ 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 ਆਹ ਕਰ ਗਏ, ਕਾਲੀ ਉਹ ਕਰ ਗਏ, ਕਾਲੀ ਇਹ ਕਰ ਗਏ। ਅੱਜ ਕਾਲੀ ਤਾਂ ਚਲ ਗਏ ਆ, ਕਾਲੀ 8 ਸਾਲ ਤੋਂ ਚਲ ਗਏ ਆ, ਪਰ ਅਜੇ ਵੀ ਕਾਲੀ ਰਾਤ ਨੂੰ ਚੇਤੇ ਆਈ ਜਾਂਦੇ ਇਹਨਾਂ ਨੂੰ।
ਇਹ ਮੁੰਡਾ ਨਾਲ ਖੜਾ ਹੈ, ਤੁਸੀਂ ਗੋਲੀ ਖਾਂਦੇ ਹੋ ਨਾ ਜੀ?
ਹਾਂਜੀ।
ਭਾਜੀ ਜਿੱਦਾਂ ਕਹਿ ਰਿਹਾ ਵੀ ਗੋਲੀ ਬੰਦ ਹੋ ਕੇ ਤੁਹਾਨੂੰ ਦਾਖਲ ਕਰਨਾ ਚਾਹੀਦਾ, ਸਹਿਮਤ ਹੋ ਇਹਨਾਂ ਨਾਲ?
ਅੱਜ ਹੁਣ ਨੂੰ ਤਿਆਰ ਹਾਂ। 8-8 ਸਾਲ ਹੋ ਗਏ ਲੋਕਾਂ ਨੂੰ ਗੋਲੀ ਖਾਂਦਿਆਂ ਨੂੰ, 10-10 ਸਾਲ ਹੋ ਗਏ ਆ। ਮੈਂ ਤਾਂ ਭਾਜੀ ਆਪ ਸਗੋਂ ਚਾਹੁੰਦਾ ਕਿ ਗੋਲੀ ਛੁੱਟੇ ਤੇ ਮੈਂ ਵਧੀਆ ਇਨਸਾਨ ਬਣਾ ਤੇ ਆਪਦਾ ਕਾਰੋਬਾਰ ਕਰਾਂ। ਮੈਂ ਬੀਕਾਮ ਕੀਤੀ ਭਾਜੀ, ਰਿਟੇਲ ਮੈਨੇਜਮੈਂਟ ਦੀ ਡਿਗਰੀ ਆ।
ਬੀਕਾਮ ਕੀਤੀ ਤੁਸੀਂ?
ਰਿਟੇਲ ਮੈਨੇਜਮੈਂਟ ਦੀ ਡਿਗਰੀ ਆ, ਹੋਟਲ ਮੈਨੇਜਮੈਂਟ ਡਿਗਰੀ ਆ, ਕੰਪਿਊਟਰ DCA ਦਾ ਡਿਗਰੀ ਆ। ਦੋ ਇਲਾਹਾਬਾਦ ਬੈਂਕ ਦੇ ਵਿੱਚ ਮੈਂ ਅਕਾਊਂਟੈਂਟ ਰਿਹਾ ਜੀ।
ਭਾਸ਼ਾ ਜਾਣਦੇ ਹੋ?
ਤੇਲਗੂ, ਤਮਿਲ, ਮਲਿਆਲਮ, ਮਰਾਠੀ, ਇੰਗਲਿਸ਼, ਹਿੰਦੀ, ਪੰਜਾਬੀ।
ਹਾਂ। 8-10 ਭਾਸ਼ਾ ਹੋ ਗਈਆਂ।
ਹਾਂਜੀ।
ਰਹਿੰਦੇ ਕਿੱਥੇ ਹੋ?
ਪੱਟੀ ਦੇ ਵਿੱਚ ਹੀ।
ਤੇ ਕੋਈ ਨੌਕਰੀ ਨਾਕਰੀ ਕਿਉਂ ਨਹੀਂ ਟਰਾਈ ਕੀਤੀ, ਇੰਨੀ ਭਾਸ਼ਾ ਤੂੰ ਜਾਣਦਾ?
ਬੇਅਦਬੀ ਦਾ ਮਸਲਾ ਤੇ ਨਸ਼ਿਆਂ ਦਾ ਜਿਹੜਾ ਮਸਲਾ ਉਹ ਅਕਾਲੀ ਦਲ ਦੇ ਗਲ 'ਚ ਪਾਇਆ ਜਾਣ ਡਿਆ।
ਗੱਲ ਨਹੀਂ, ਜਿਹੜੀ ਪਾਰਲੀਮੈਂਟ 'ਚ ਗੱਲ ਬੋਲੀ ਜਾਂਦੀ ਉਹ ਬਕਾਇਦਾ ਰਿਕਾਰਡਡ ਹੁੰਦੀ ਆ, ਬਕਾਇਦਾ ਸਬੂਤਾਂ ਦੇ ਆਧਾਰ ਤੇ ਹੁੰਦੀ ਆ। ਜੇ ਮਾਨ ਸਾਹਿਬ ਨੇ ਬੋਲਿਆ ਸੀ, ਭਗਵੰਤ ਮਾਨ ਜੀ ਨੇ, ਵੀ ਇਹਨਾਂ ਨੇ ਪਰਿਵਾਰ ਨੇ ਖੂਹਾਂ 'ਚ ਪਾਣੀ ਪਾਇਆ ਜਾਂ ਜ਼ਹਿਰ ਮਿਲਾਇਆ, ਜਾਂ ਉਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਨਰਲ ਡਾਇਰ ਦੀ ਰੋਟੀ ਕੀਤੀ ਹਨਾ, ਉਹ ਗੱਲਾਂ ਬਕਾਇਦਾ ਰਿਕਾਰਡਡ ਪਈਆਂ ਨੇ। ਫਿਰ ਭਗਵੰਤ ਮਾਨ ਤੇ ਮਾਨਹਾਨੀ ਦਾ ਕੇਸ ਕਿਉਂ ਨਹੀਂ ਠੋਕਦੇ ਕਿ ਤੂੰ ਗਲਤ ਇਲਜ਼ਾਮ ਕਰ ਰਿਹਾ ਵੀ? ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ ਉਮਰ 60 ਸਾਲ ਦੇ ਕਰੀਬ ਹੈ।
ਤੁਸੀਂ ਵੀ ਗੋਲੀ ਖਾ ਰਹੇ ਹੋ?
ਹਾਂਜੀ। ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਉਹਨੂੰ ਬਚਾਇਆ ਜਾਵੇ।
ਦਰਿਆਵਾਂ ਦੀ ਧਰਤੀ ਪੰਜਾਬ ਤੇ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ ਤੇ ਪਿਛਲੇ ਲੰਬੇ ਸਮੇਂ ਤੋਂ ਕੁਝ ਸਰਕਾਰੀ ਸੰਸਥਾਵਾਂ, ਸਰਕਾਰੀ ਹਸਪਤਾਲਾਂ ਦੇ ਵਿੱਚ ਨਸ਼ਾ ਛਡਾਊ ਕੇਂਦਰ ਦੇ ਨਾਂ ਤੇ ਜੋ ਇੱਕ ਗੋਲੀ ਦਿੱਤੀ ਜਾ ਰਹੀ ਹੈ, ਕੀ ਉਹ ਗੋਲੀ ਜਿਹੜੀ ਉਹ ਕਾਮਯਾਬ ਹੋਈ ਹੈ? ਕੀ ਕੁਝ ਕਿਸੇ ਨੇ ਨਸ਼ਾ ਛੱਡਣ ਦੀ ਕੋਸ਼ਿਸ਼ ਕੀਤੀ? ਉਸ ਤੋਂ ਬਾਅਦ ਇੱਕ ਚਿੱਟਾ ਹਾਥੀ ਹੀ ਸਾਬਤ ਹੋਇਆ, ਜੋ ਇਹ ਚੱਲਿਆ ਆ ਰਿਹਾ। ਆਪਣੇ ਨਾਲ ਕੁਝ ਨੌਜਵਾਨ ਜੁੜ ਰਹੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਤੁਹਾਡੇ ਚੈਨਲ ਦਾ।
ਜੀ, ਕਿਵੇਂ ਦੇਖਦੇ ਹੋ ਜੀ ਤੁਸੀਂ ਇਸ ਨਸ਼ਾ ਛਡਾਊ ਕੇਂਦਰ ਦੇ ਵਿੱਚ ਗੋਲੀ ਦਿੱਤੀ ਜਾਂਦੀ ਹੈ, ਕੀ ਲੱਗਦਾ ਤੁਹਾਨੂੰ ਵੀ ਕੋਈ ਕਾਮਯਾਬੀ ਹੈਗੀ ਹੈ?
ਪਹਿਲਾਂ ਤਾਂ ਮੈਂ ਤੁਹਾਨੂੰ ਜਾਣਕਾਰੀ ਦਵਾਂ ਵੀ ਨਸ਼ਾ ਛਡਾਊ ਕੇਂਦਰ ਜਿਹੜੇ ਉਹ ਤੇ ਬੰਦ ਹੋ ਗਏ। ਇਹ ਸਿਰਫ ਨਸ਼ੇ ਦੀ ਇੱਕ ਗੋਲੀ ਦੇ ਲਈ ਇੱਕ ਡਿਸਪੈਂਸਰੀ, ਇੱਥੇ ਸਟਾਫ ਬੈਠਾ ਵਾ, ਸਵੇਰੇ 6 ਵਜੇ ਤੋਂ ਇੱਥੇ ਲਾਈਨਾਂ ਲੱਗ ਜਾਂਦੀਆਂ ਤੇ 2-3 ਵਜੇ ਤੱਕ ਇਹ ਗੋਲੀ ਦੇਈ ਜਾਂਦੇ ਆ ਤੇ ਖਾਈ ਜਾਂਦੇ ਆ। ਹਾਲਾਂਕਿ ਜਿਹੜੀ ਭੱਗੂਪੁਰ ਇੱਕ ਪ੍ਰੋਪਰ ਹਸਪੀਟਲ ਖੋਲ੍ਹਿਆ ਸੀ ਨਸ਼ਾ ਛਡਾਊ ਕੇਂਦਰ ਦਾ, ਜਿਹੜਾ ਅਕਾਲੀ ਸਰਕਾਰ ਵੇਲੇ ਵੀ, ਕਿਉਂਕਿ ਨਸ਼ਾ ਜਿਹੜਾ ਉਹ ਅੱਜ ਦੀ ਸਮੱਸਿਆ ਨਹੀਂ, ਨਸ਼ਾ ਜਿਉਂ ਦੁਨੀਆ ਬਣੀ ਉਦੋਂ ਦੇ ਨਸ਼ਾ ਕਰਨ ਦਾ ਆ।
ਦੋਵਾਂ ਡਿਫਰੈਂਸ ਦੱਸ ਦਿਓ ਤੁਹਾਨੂੰ, ਪਹਿਲੇ ਚ ਕਿਉਂ ਡਿਫਰੈਂਸ ਕੀ ਤੇ ਹੁਣ ਚ ਕੀ ਡਿਫਰੈਂਸ?
ਪਹਿਲਾਂ ਜੇ ਸੀ ਕਿ ਉਹਦਾ ਜਿਹੜਾ ਬੰਦਾ ਕੋਈ ਭੈਣ ਭਰਾ ਨਸ਼ੇ ਦੇ ਲੱਗ ਗਿਆ, ਉਹਦਾ ਪ੍ਰੋਪਰ ਇਲਾਜ ਕਰਕੇ ਉਹਦਾ ਨਸ਼ੇ ਤੋਂ ਮੁਕਤ ਕਰਾ ਕੇ ਉਹਨੂੰ ਘਰ ਨੂੰ ਭੇਜਿਆ ਜਾਂਦਾ ਸੀ। ਪਰ ਹੁਣ ਜਿਹੜਾ ਹੁਣ ਚੱਲਣ ਦਿਆ ਸਰਕਾਰ ਦੇ ਵੇਲੇ, ਉਹ ਨਸ਼ੇ ਦੀ ਇੱਕ ਗੋਲੀ ਦੇ ਕੇ ਹੋਰ ਨਸ਼ੇ ਦੇ ਆਦੀ ਬਣਾਇਆ ਜਾਂਦਾ, ਜਿਹੜੇ ਨਸ਼ਾ ਖਾ ਕੇ ਕੋਈ ਨਾ ਕੰਮ ਤੇ ਜਾਂਦੇ ਆ, ਨਾ ਉਹ ਕਿਸੇ ਹਰ ਚੀਜ਼ ਤੋਂ ਨਕਾਰਾ ਹੁੰਦਾ ਆ, ਸਰੀਰਕ ਪੱਖੋਂ ਵੀ ਨਕਾਰਾ ਹੋ ਗਏ ਆ, ਜਵਾਨੀ ਜਿਹੜੀ ਉਹ ਖਤਮ ਹੋਣ ਦੀ ਆ ਇਹ ਸੈਂਟਰਾਂ ਦੇ ਵਿੱਚੋਂ ਗੋਲੀ ਖਾ ਕੇ। ਇਹਦੇ ਮੈਂ ਇਹ ਪੰਜਾਬ ਸਰਕਾਰ ਅਗਾੜੀ ਅਪੀਲ ਕਰਨਾ ਕਿ ਸਰਕਾਰ ਤੁਸੀਂ ਬਣਾਈ ਸੀ ਵੀ ਨਸ਼ਾ ਬੰਦ ਕਰਾਂਗੇ, ਪਰ ਨਸ਼ਾ ਬੰਦ ਕਰਨ ਦੀ ਬਜਾਏ ਨਸ਼ਾ ਤੇ 10-20% ਅੱਗੇ ਨਾਲੋਂ ਵੀ ਜ਼ਿਆਦਾ ਵੱਧ ਗਿਆ, ਯਾਨੀ ਕਿ 110% ਨਸ਼ਾ ਹੋ ਗਿਆ, ਪੈਸੇ ਦਾ ਨਸ਼ਾ ਨਹੀਂ ਘਟਿਆ। ਤੇ ਖਾਸ ਕਰਕੇ ਆੜੇ ਸੈਂਟਰ ਇਹਨਾਂ ਤੇ ਬੰਦ ਹੀ ਕਰ ਦਿੱਤਾ ਜਾਵੇ, ਇਹ ਤੇ ਲੋਕਾਂ ਦੀ ਜਾਨ ਦਾ ਖੌਅ ਬਣੇ ਪਏ ਆ।
ਤੁਸੀਂ ਅਕਾਲੀ ਦਲ ਨਾਲ ਸੰਬੰਧਿਤ ਹੋ, ਲੋਕਾਂ ਨੇ ਤੇ ਸਿੱਧਾ ਕਹਿਣਾ ਵੀ ਇਹ ਤੇ ਅਕਾਲੀ ਦਲ ਦਾ ਬੰਦਾ, ਇਹਨੇ ਤੇ ਸਰਕਾਰ ਤੇ ਗਲਤ ਬੋਲਣਾ ਹੀ ਹੈ।
ਹਾਂਜੀ ਹਾਂਜੀ।
ਉਹ ਤਾਂ ਇਲਜ਼ਾਮ ਤਾਂ ਤੁਹਾਡੇ ਤੇ ਹੀ ਲਾਉਂਦੇ ਨੇ ਸ਼ੁਰੂ ਤੋਂ ਆ ਲੈ ਕੇ ਹੁਣ ਤੱਕ। ਜੇ ਆਪਾਂ ਗੱਲ ਕਰੀਏ, ਉਹ ਕਹਿੰਦੇ ਨਸ਼ਾ ਲਿਆਂਦਾ ਹੀ ਅਕਾਲੀ ਦਲ ਨੇ।
ਵੇਖੋ ਜੀ, ਜੋ ਵੀ ਅੱਜ ਤੱਕ 7 ਸਾਲ 8 ਹੋ ਗਏ ਸਰਕਾਰ ਗਈ ਨੂੰ ਅਕਾਲੀ ਦਲ ਨੂੰ, ਇੱਕ ਸਿਰਫ ਕਾਲੀ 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 ਆਹ ਕਰ ਗਏ, ਕਾਲੀ ਉਹ ਕਰ ਗਏ, ਕਾਲੀ ਇਹ ਕਰ ਗਏ, ਕਾਲੀਆਂ ਜਿਹੜੇ ਕੰਮ ਕਰਾਏ ਉਹ ਤੇ ਕੋਈ ਗਿਣਾਉਂਦਾ ਨਹੀਂ ਹੈ।
ਹੂੰ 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 ਹੂੰ
ਨਸ਼ਾ ਜਿਹੜਾ ਅੱਜ ਦਾ ਨਹੀਂਗਾ, ਨਸ਼ਾ ਪਹਿਲਾਂ ਅਫੀਮ ਦਾ ਸੀ, ਠੀਕ ਹੈ ਨਾ।
ਹੂੰ ਹੂੰ
1947 ਤੋਂ ਜੋ ਦੇਸ਼ ਆਜ਼ਾਦ ਹੋਇਆ ਵਾ, ਉਹ ਤੋਂ ਪਹਿਲਾਂ ਦੇ ਵੀ ਲੋਕੀ ਨਸ਼ਾ ਕਰਦੇ ਸੀ, ਕਿਉਂਕਿ ਨਸ਼ਾ ਆਉਂਦਾ ਅਫੀਮ ਦਾ, ਪੋਸਤ ਦਾ, ਉਹ ਆਮ ਆਪਾਂ ਬੀਜ ਸਕਦੇ ਹਾਂ ਤੇ ਉਹ ਜਿਹੜਾ ਕਿਸੇ ਨੂੰ ਲੋੜ ਹੁੰਦੀ ਖਾ ਲੈਂਦਾ, ਦਵਾਈਆਂ 'ਚ ਵੀ ਪੈਂਦਾ ਇਹੋ ਨਸ਼ਾ, ਉਹ ਨਸ਼ਾ ਨਹੀਂ, ਉਹਨੂੰ ਆਪਾਂ ਦਵਾਈ ਕਹਿ ਸਕਦੇ ਹਾਂ, ਅਫੀਮ, ਡੋਡੇ, ਪੋਸਤ, ਠੀਕ ਹੈ ਨਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਹੂੰ
ਉਹਨੂੰ ਬੰਦ ਕਰਕੇ ਇਹਨਾਂ ਲੋਕਾਂ ਨੇ ਹੌਲੀ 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 ਮੈਡੀਕਲ ਦਾ ਨਸ਼ਾ ਆ ਗਿਆ।
ਹੂੰ
ਮੈਡੀਕਲ ਤੋਂ ਕੈਰੋਸੋਮ ਦੀ ਗੋਲੀ ਇੱਕ ਹੁੰਦੀ ਸੀ, ਇੱਕ ਨਾਲ ਫੈਂਸੀ ਡਰਿਲ ਤੇ ਕੋਰੈਕਸ ਵਗੈਰਾ ਜਿਹੜੀਆਂ ਪੀ ਪੀ ਕੇ ਪਹਿਲਾਂ ਨੌਜਵਾਨੀ ਦਾ ਘਾਣ ਕੀਤਾ, ਠੀਕ ਹੈ ਨਾ। ਉਹ ਵੀ ਉਦੋਂ ਸਰਕਾਰ ਕਾਂਗਰਸ ਦੀ, ਠੀਕ ਆ।
ਹੂੰ
ਉਦੋਂ ਬਾਅਦ ਜਦੋਂ ਕੈਪਟਨ ਸਰਕਾਰ ਆਈ, ਸਮੈਕ ਆਈ ਆਪਣੇ।
ਹੂੰ
ਮੈਂ ਪੂਰਾ ਦੱਸੂਗਾ, ਮੈਂ ਕੋਈ ਵੇਖੋ ਆਪਾਂ ਨੂੰ ਇੱਥੇ ਅਕਾਲੀ ਦਾ ਕੋਈ ਨਹੀਂ, ਨਾ ਕਿਸੇ ਦਾ ਆਪਾਂ ਨੂੰ ਡਰ, ਨਾ ਆਪਾਂ ਲੋਕਾਂ ਆਪਣੀ ਇੱਕ ਪੰਜਾਬ ਦੀ ਆਵਾਜ਼ ਤੁਸੀਂ ਪੁੱਛਣ ਦਾ ਜੀ।
ਹਾਂਜੀ, ਬੋਲੋ ਬੋਲੋ, ਤੁਸੀਂ ਗੱਲ ਰੱਖੋ ਆਪਣੀ। ਜੀ ਜੀ ਜੀ।
ਉਹ ਸਮੈਕ ਤੋਂ ਆਉਂਦੀ ਆਉਂਦੀ ਮੁੜ ਕੇ ਹੈਰੋਇਨ ਆ ਗਈ।
ਹੂੰ
ਉਹ ਖੁੱਲ੍ਹਣੀ ਸ਼ੁਰੂ ਹੋ ਗਈ ਇੱਥੇ। ਉਹ ਲੋਕੀ ਪੀਣ ਦੇ ਆਦੀ ਹੋ ਗਏ। ਉਹ ਇੰਨੇ ਕੁ ਆਦੀ ਹੋ ਗਏ ਕਿ ਲਾ ਲਓ ਵੀ ਕਹਿਣ ਲੱਗ ਗਏ ਜੀ ਇਹ ਅਕਾਲੀ ਸਰਕਾਰ ਚ ਆ ਗਈ, ਅਕਾਲੀ ਸਰਕਾਰ ਚ ਆ ਗਈ, ਅਕਾਲੀ ਸਰਕਾਰ ਚ ਆਈ। ਅਕਾਲੀ ਸਰਕਾਰ ਨੇ ਨਸ਼ਾ ਛਡਾਊ ਕੇਂਦਰ ਖੋਲ੍ਹ ਕੇ, ਪ੍ਰੋਪਰ ਹਸਪੀਟਲ ਖੋਲ੍ਹ ਕੇ, ਉਹਨਾਂ ਬੰਦਿਆਂ ਦਾ ਇਲਾਜ ਕਰਕੇ ਉਸ ਨੂੰ ਬੰਦ ਕਰਨ ਦੀ ਪੂਰਾ ਆਪਦਾ ਤਨ ਤੇ ਹੀ ਨਾਲ ਜ਼ੋਰ ਲਾਇਆ। ਠੀਕ ਆ। ਅਕਾਲੀ ਸਰਕਾਰ ਜੋ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ ਕਿ 25 ਸਾਲ ਅਕਾਲੀ ਰਾਜ ਉਹ ਹੋਣਾ ਸੀ, ਪਰ ਉਹਦੇ 'ਚ ਬੇਅਦਬੀ ਦੇ ਮਸਲੇ ਕਈ ਤਰ੍ਹਾਂ ਦੀਆਂ, ਮਤਲਬ ਵੀ ਇਹੋ ਜਿਹੇ ਅਕਾਲੀ ਦਲ ਤੇ ਭੰਡਿਆ। ਠੀਕ ਹੈ ਨਾ। ਅੱਜ ਅਕਾਲੀ ਤਾਂ ਚਲ ਗਏ ਆ, ਅਕਾਲੀ 8 ਸਾਲ ਤੋਂ ਚਲ ਗਏ ਆ, ਪਰ ਅਜੇ ਵੀ ਅਕਾਲੀ ਰਾਜ ਨੂੰ ਚੇਤੇ ਆਈ ਜਾਂਦੇ ਇਹਨਾਂ ਨੂੰ। ਇਹਨਾਂ ਨੂੰ ਇਹ ਨਹੀਂ ਦਿਖਦਾ ਵੀ ਆਹ।
ਮੈਂ ਇਸ ਗੱਲ ਤੋਂ ਕੋਈ ਮੁਨਕਰ ਨਹੀਂ ਹੋ ਰਿਹਾ ਕਿ ਅਕਾਲੀ ਦਲ ਸਰਕਾਰ ਨੇ ਜਿਹੜੇ ਕੰਮ ਕੀਤੇ, ਸਾਰਿਆਂ ਨੇ ਉਂਗਲਾਂ ਤੇ ਗਿਣੇ ਵੀ ਬਹੁਤ ਕੰਮ ਹੋਇਆ। ਅਸੀਂ ਵੀ ਕਹਿੰਦੇ ਬਹੁਤ ਕੰਮ ਹੋਇਆ, ਪਰ ਜਿਹੜਾ ਨਸ਼ਾ ਦਾ ਮੁੱਦਾ ਨਾ, ਨਸ਼ੇ ਦੇ ਮੁੱਦੇ ਤੇ ਸਿੱਧਾ ਸਿੱਧਾ ਲੋਕ ਨਾਂ ਲੈ ਕੇ ਗੱਲ ਕਰਦੇ। ਵਿਕਰਮਜੀਤ ਸਿੰਘ ਮਜੀਠੀਆ ਤੇ ਕਿੰਨੇ ਵੱਡੇ ਇਲਜ਼ਾਮ ਲੱਗੇ, ਮੈਂ ਨਹੀਂ ਕਹਿ ਰਿਹਾ, ਲੋਕ ਕਹਿ ਰਹੇ ਆ, ਲੋਕਾਂ ਦੇ ਮੂੰਹੋਂ ਤੇ ਗੱਲ ਹੈ ਵੀ ਉਹ ਇੱਕ ਨਸ਼ੇ ਦਾ ਤਸਕਰ ਸੀਗਾ, ਬਹੁਤ ਵੱਡੇ ਵੱਡੇ ਨਾਂ ਉਹਨਾਂ ਦਾ ਸਿੱਧਾ ਸਿੱਧਾ ਨਾਂ ਲੈਂਦੇ ਨੇ ਲੋਕ, ਤੇ ਫਿਰ ਉਹ ਨਾਂ ਕਿਉਂ ਲੈਂਦੇ ਨੇ ਜੇ ਤੁਸੀਂ ਨਸ਼ਾ ਛਡਾਉਣ ਦੀ ਕੋਸ਼ਿਸ਼ ਕੀਤੀ?
ਵੇਖੋ ਜੀ, ਬਿਕਰਮ ਸਿੰਘ ਮਜੀਠੀਆ ਇੱਕ ਬਹੁਤ ਵੱਡੇ ਕੱਦ ਦੇ ਲੀਡਰ ਸੀ। ਠੀਕ ਹੈ ਨਾ। ਉਹਨਾਂ ਨੇ ਨਸ਼ਾ ਨਾ ਵੇਚਿਆ ਨਾ ਵਿਕਾਇਆ। ਇੱਕ ਮਿਹਨਤੀ ਵਰਕਰ, ਉਹ ਅੱਜ ਵੀ ਇੰਨੀ ਹੀ ਹਨੇਰੀ ਵਗੀ ਆਪਦੇ ਹਲਕੇ ਦੇ ਵਿੱਚੋਂ ਜਿੱਤੇ ਆ। ਠੀਕ ਹੈ ਨਾ। ਜਿਹੜੀ ਗੱਲ ਨਸ਼ੇ ਦੀ ਕਿ ਮਜੀਠੀਆ ਨੇ ਨਸ਼ਾ ਵੇਚਿਆ, ਨਸ਼ਾ, ਉਹ ਯਾਰ ਇੱਕ ਵਾਰੀ ਕਾਂਗਰਸ ਸਰਕਾਰ 5 ਸਾਲ ਨਿਕਲ ਗਈ ਹੈ, ਜੇ ਨਸ਼ਾ ਵੇਚਿਆ ਤੇ ਮਜੀਠੀਆ ਅੰਦਰ ਕਿਉਂ ਨਹੀਂ ਗਿਆ? ਸਜ਼ਾ ਕਿਉਂ ਨਹੀਂ ਹੋਈ?
ਨਹੀਂ, ਉਹ ਪਿੱਛੇ ਜੇ ਕੇਸ ਤਾਂ ਦਰਜ ਹੋਇਆ ਨਾ ਜੀ।
ਇੱਕ ਮਿੰਟ ਸੁਣੋ ਨਾ, ਸੁਣੋ, 5 ਸਾਲ ਉਹ ਨਿਕਲ ਗਏ, ਕੁਛ ਨਹੀਂ ਲੱਭਾ। ਇੱਕ ਬਿਆਨਾਂ 'ਚ ਮੈਂ ਹੁਣ ਮੇਰੇ ਤੇ ਕੋਈ ਬਿਆਨ ਦੇ ਜੇ ਵੀ ਇਹ ਫਲਾਣੇ 'ਚ ਇਹ ਫਲਾਣਾ, ਬਿਆਨਾਂ ਦੇ ਪਰਚਾ ਦਰਜ ਹੋਣ ਦਿਆ। ਉਹਦੇ 3 ਸਾਲ ਸਰਕਾਰ ਇਹ ਨਿਕਲ ਗਈ, ਧੱਕੇ ਧੁੱਕੇ ਨਾਲ ਮਤਲਬ ਅਰੈਸਟ ਕਰਾਇਆ, ਬੰਦਾ ਬਾਹਰ ਆ ਨਾ। ਇਹ ਇੱਕ ਬੇਅਦਬੀ ਦਾ ਮਸਲਾ ਤੇ ਨਸ਼ਿਆਂ ਦਾ ਜਿਹੜਾ ਮਸਲਾ, ਉਹ ਅਕਾਲੀ ਦਲ ਦੇ ਗਲ 'ਚ ਪਾਇਆ ਜਾਣ ਦਿਆ।
ਪਾਇਆ ਜਾ ਰਿਹਾ ਜੀ।
ਉਹਦੇ 'ਚ ਕੋਈ ਇਹੋ ਜਿਹੀ ਸਰਕਾਰ ਨਹੀਂ, ਕੋਈ ਇਹੋ ਜਿਹਾ ਨਹੀਂ ਹੁੰਦਾ ਜਿਹਦਾ ਪੂਰਾ ਪ੍ਰੋਪਰ ਕੰਮ ਚੱਲਦਾ ਹੋਵੇ। ਜੱਦੀ ਪੁਸ਼ਤੀ ਸਰਦਾਰ ਆ ਮਜੀਠੀਆ, ਅੱਜ ਉਹਨੂੰ ਜੋ ਮਰਜ਼ੀ, ਉਹਨੂੰ ਤਾਂ ਕਹਿੰਦੇ ਵੀ ਇਹ ਜੀ ਇਹ ਜਦੋਂ ਜਲਿਆਂ ਵਾਲੇ ਬਾਗ 'ਚ ਗੋਲੀ ਚੱਲੀ, ਉਹਨਾਂ ਉੱਥੇ ਰੋਟੀ ਵੀ ਖਵਾਈ। ਇਹ ਗੱਲਾਂ ਝੂਠੀਆਂ, ਇਹ ਆ ਸੋਸ਼ਲ ਮੀਡੀਆ ਦੀਆਂ ਗੱਲਾਂ, ਜਿਹੜਾ ਮੀਡੀਆ ਅੱਜ ਕੱਲ੍ਹ ਖਰੀਦਿਆ ਗਿਆ ਵਾ, ਜਿਹੜਾ ਆਪਦੇ ਕੋਲ ਹੀ ਹਰ ਇੱਕ ਦੇ ਕੋਲ ਫੋਨ ਆ ਤੇ ਉਹ ਆਪ ਹੀ ਪੱਤਰਕਾਰ ਆ ਤੇ ਆਪ ਹੀ ਆ।
ਨਹੀਂ, ਤੁਸੀਂ ਮੀਡੀਆ ਤੇ ਨਾ ਇਲਜ਼ਾਮ ਲਾਓ, ਇਹ ਤਾਂ ਗੱਲਾਂ ਜੱਗ ਜ਼ਾਹਰ ਨੇ।
ਨਹੀਂ ਨਹੀਂ, ਮੈਂ
ਵੇਖੋ, ਮਾਨ ਸਾਹਿਬ ਨੇ ਉੱਥੇ ਪਾਰਲੀਮੈਂਟ ਦੇ ਵਿੱਚ ਖੁਦ ਬੋਲਿਆ, ਭਗਵੰਤ ਮਾਨ ਜੀ ਨੇ, ਹਨਾ? ਇਹ ਕੋਈ ਲੁਕੀ ਛੁਪੀ ਗੱਲ ਨਹੀਂ, ਜਿਹੜੀ ਪਾਰਲੀਮੈਂਟ 'ਚ ਗੱਲ ਬੋਲੀ ਜਾਂਦੀ ਉਹ ਬਕਾਇਦਾ ਰਿਕਾਰਡਡ ਹੁੰਦੀ ਆ, ਬਕਾਇਦਾ ਸਬੂਤਾਂ ਦੇ ਆਧਾਰ ਤੇ ਹੁੰਦੀ ਆ। ਜੇ ਮਾਨ ਸਾਹਿਬ ਨੇ ਬੋਲਿਆ ਸੀ, ਭਗਵੰਤ ਮਾਨ ਜੀ ਨੇ, ਵੀ ਇਹਨਾਂ ਨੇ ਪਰਿਵਾਰ ਨੇ ਖੂਹਾਂ 'ਚ ਪਾਣੀ ਪਾਇਆ ਜਾਂ ਜ਼ਹਿਰ ਮਿਲਾਇਆ, ਜਾਂ ਉਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਜਨਰਲ ਡਾਇਰ ਦੀ ਰੋਟੀ ਕੀਤੀ, ਹਨਾ, ਉਹ ਗੱਲਾਂ ਬਕਾਇਦਾ ਰਿਕਾਰਡਡ ਪਈਆਂ ਨੇ। ਫਿਰ ਭਗਵੰਤ ਮਾਨ ਤੇ ਮਾਨਹਾਨੀ ਦਾ ਕੇਸ ਕਿਉਂ ਨਹੀਂ ਠੋਕਦੇ ਵੀ ਤੂੰ ਗਲਤ ਇਲਜ਼ਾਮ ਕਰ ਰਿਹਾ ਵੀ?
ਸੁਪਰੀਮੋ ਪਾਵਰ ਕੇਜਰੀਵਾਲ ਹੀ ਹੈ ਨਾ?
ਜੀ।
ਤੁਹਾਨੂੰ ਯਾਦ ਹੋਊਗਾ ਕਿ ਉੱਤੇ ਮਾਣਾ ਹੀ ਦਾ ਦਾਅਵਾ ਪਾਇਆ ਸੀ ਤੇ ਹੱਥ ਜੋੜ ਕੇ ਮਾਫੀ ਮੰਗ ਕੇ ਗਿਆ।
ਬਿਲਕੁਲ।
ਠੀਕ ਹੈ ਨਾ?
ਹੋਇਆ, ਬਿਲਕੁਲ।
ਤੇ ਉਹ ਕਿਤੇ ਉਹਦਾ ਲਾ ਲਓ ਕਿ ਜੇ ਮਜੀਠੀਆ ਨਸ਼ਾ ਵਿਕਾਉਂਦਾ ਸੀ ਜਾਂ ਮਜੀਠੀਆ, ਤੇ ਫਿਰ ਉਹ ਮਾਣਾ ਨਹੀਂ ਦੇ ਦਾਅਵੇ ਦੇ ਹੱਥ ਜੋੜ ਕੇ ਕਿਉਂ ਨਿਕਲਿਆ ਵੀ?
ਉਹ ਤਾਂ ਚਲੋ ਉਹਨੇ ਆਪਣੀ ਸਫਾਈ ਵੀ ਦਿੱਤੀ ਵੀ ਮੈਂ ਬਈ ਆਪਣੇ ਕੰਮ ਕਾਰ ਨੂੰ ਲੈ ਕੇ ਚਿੰਤਤ ਹਾਂ ਤੇ ਕੰਮ ਕਾਰ ਕਰਕੇ ਮੈਂ ਮਾਫੀ ਮੰਗਣ ਨੂੰ ਵੀ ਤਿਆਰ ਹਾਂ ਵੀ ਮੈਨੂੰ ਇਹ 'ਚ ਉਲਝਾਇਆ ਨਾ ਜਾਵੇ।
ਕੰਮਕਾਰ ਤਾਂ ਫਿਰ ਤੁਹਾਨੂੰ ਪਤਾ ਹੀ ਆ, ਉਹ ਜੇਲ੍ਹ ਵੀ ਕੱਟ ਕੇ ਆ ਕੰਮਕਾਰ ਤੇ ਫਿਰ ਉਹ ਦੋਨੇ ਡਿਪਟੀ ਸੀਐਮ ਵੀ ਤੇ ਸੀਐਮ ਦੋਨੇ ਦਿੱਲੀ ਵਾਲੇ।
ਇਹ ਚਲੋ ਆਪਾਂ ਇੱਧਰੋਂ ਥੋੜਾ ਪਾਸੇ ਆਈਏ, ਆਪਾਂ ਸੈਂਟਰ ਤੇ ਆਈਏ ਹੁਣ ਵੀ ਸੈਂਟਰ ਤੁਹਾਨੂੰ ਕੀ ਲੱਗਦਾ ਵੀ ਇਹ ਨਸ਼ਾ ਛਡਾਉਣ ਵਾਸਤੇ ਆ ਜਾਂ ਇਹ ਵਧਾਉਣ ਵਾਸਤੇ?
ਮੇਰੀ ਗੱਲ ਸੁਣੋ, ਤੁਸੀਂ
ਤੁਹਾਨੂੰ ਇੱਧਰਲੇ ਪਾਸੇ ਆਈਏ ਹੁਣ ਆਪਾਂ।
ਇਹ ਨਸ਼ਾ ਛਡਾਉਣ ਵਾਸਤੇ ਨਹੀਂਗਾ, ਇਹ ਨਸ਼ਾ ਵਧਾਉਣ ਵਾਸਤੇ ਆ ਤੇ ਨਸ਼ਾ ਜਿਹੜਾ ਨਸ਼ਾ ਕਰਨ ਦਾ ਆਦੀ ਆ ਉਹਨੂੰ ਖਤਮ ਕਰਨ ਲਈ ਆ।
ਮੁਸ਼ਕਲਾਂ ਕੀ ਆ ਰਹੀਆਂ ਤੁਹਾਨੂੰ? ਕੀ ਮੁਸ਼ਕਲਾਂ ਆ ਰਹੀਆਂ ਆਮ ਲੋਕਾਂ ਨੂੰ? ਕੀ ਮੁਸ਼ਕਲਾਂ ਆ ਰਹੀਆਂ? ਪੂਰੀ ਗੱਲ।
ਆਮ ਲੋਕਾਂ ਨੂੰ ਇਹ ਹਸਪੀਟਲ ਦੇ ਵਿੱਚ ਕੋਈ ਨਾ ਤੇ ਦਵਾਈ ਲੈਣ ਲਈ ਸੇਫ ਹੈ ਇੱਥੇ, ਕਿਉਂਕਿ ਇੱਥੇ ਤਕਰੀਬਨ ਭੀੜਾਂ ਲੱਗੀਆਂ ਹੁੰਦੀਆਂ ਇੱਥੇ, ਠੀਕ ਹੈ ਨਾ? ਇਹਦਾ ਕੋਈ ਵੱਖਰਾ ਜਾਂ ਤੇ ਇਹਨਾਂ ਦਾ ਹੱਲ ਕਰ ਦੇਣ ਤੇ ਜਾਂ ਇਹਨੂੰ ਬੰਦ ਹੀ ਕਰ ਦੇਣ। ਬੰਦ ਕਰ ਦੇਣ ਤੇ ਲੋਕੀ ਬਚ ਜਾਣਗੇ ਸ਼ਾਇਦ, ਨਹੀਂ ਤੇ ਇਹ ਗੋਲੀ ਜਦੋਂ ਫ੍ਰੀ 'ਚ ਮਿਲਦੀ ਸਾਰੇ ਹੀ ਖਾਣ ਤੁਰੇ ਆਉਂਦੇ ਜੀ।
ਜਿਹੜੇ ਬੰਦੇ ਗੋਲੀ ਖਾ ਰਹੇ ਆ ਹਨਾ, ਘੱਟੋ ਘੱਟ ਲੋਕਾਂ ਦੇ ਘਰ ਦੇ ਜਿਹੜੇ ਨਾ ਉਹ ਇਹ ਗੱਲ ਕਹਿ ਰਹੇ ਵੀ ਪਹਿਲਾਂ ਤਾਂ ਸਮੈਕ ਪੀਂਦਾ ਸੀ ਜਾਂ ਟੀਕੇ ਲਾਉਂਦਾ ਸੀ, ਘਰ ਦੇ ਭਾਂਡੇ ਵੇਚੀ ਜਾਂਦਾ ਸੀ। ਹੁਣ ਜੇ ਸਰਕਾਰ ਦੀ ਗੋਲੀ ਤੇ ਕੰਮ ਚੱਲ ਰਿਹਾ ਇਹਦਾ, ਚਲੋ ਭਾਵੇਂ ਕੰਮ ਕਰੇ ਜਾਂ ਨਾ ਕਰੇ ਵੱਖਰੀ ਗੱਲ ਆ, ਕਹਿੰਦੇ ਵੀ ਸਾਡੇ ਤੇ ਗਲੋਂ ਲੱਥਾ ਨਾ, ਹੁਣ ਉਹਨਾਂ ਪਰਿਵਾਰਾਂ ਨੂੰ ਕੀ ਜਵਾਬ ਦਿਆਂਗੇ ਅਸੀਂ?
ਨਹੀਂ ਨਹੀਂ, ਪਰਿਵਾਰ ਕੋਈ ਨਹੀਂ ਕਹਿੰਦਾ ਵੀ ਸਾਡਾ ਜੀ ਮਰ ਜੇ ਕੋਈ ਜਾਂ ਗੋਲੀ ਖਾ ਕੇ, ਉਹ ਤੇ ਬਹੁਤ ਦੁਖੀ ਆ।
ਮੈਂ ਇਹ ਨਹੀਂ ਕਹਿ ਰਿਹਾ ਜੀ, ਮੈਂ ਕਹਿੰਦਾ ਉਹ ਇਹ ਗੱਲੋਂ ਦੁਖੀ ਆ ਵੀ ਪਹਿਲਾਂ ਸਾਡੇ ਭਾਂਡੇ ਵੇਚਦਾ ਸੀ, ਹੁਣ ਇਹ ਸਰਕਾਰੀ ਗੋਲੀ ਖਾਂਦਾ, ਚਲੋ ਮੁਫਤ ਹੀ ਸਰ ਤੇ ਜਾਂਦਾ ਨਾ ਉਹਦਾ।
ਜਿਹੜੀ ਇਹ ਗੋਲੀ ਖਾ ਇੱਕ ਮਿੰਟ, ਜਿਹੜੀ ਗੋਲੀ ਖਾਂਦੇ ਆ ਉਹ ਗੋਲੀ ਨਾਲ ਇਹਦੇ ਡੈੱਡ ਹੋਣ ਦੇ ਬੰਦੇ, ਇਹ ਤੇ ਖਤਮ ਹੋਣ ਦਾ ਆ।
ਆ ਰਿਹਾ ਮੈਂ ਤੁਹਾਡੇ ਕੋਲ ਆ ਰਿਹਾ।
ਪਰਿਵਾਰ ਕੋਈ ਚਾਹੁੰਦਾ ਵੀ ਸਾਡਾ ਜੀ ਖਤਮ ਹੋ ਜੇ?
ਕਦੀ ਨਹੀਂ ਚਾਹੁੰਦਾ, ਬਿਲਕੁਲ।
ਜਦੋਂ ਪਰਿਵਾਰ ਦੇ ਗਲ ਪੈ ਕੇ ਆਉਂਦੇ ਆ, ਕੰਮ ਛੱਡ ਕੇ ਆਪਦੇ ਆਉਂਦੇ ਆ, ਬੰਦਿਆਂ ਦੇ ਵੇਖੋ ਕਿਸੇ ਦੇ ਮੂੰਹ ਤੇ ਰਵਾਨਗੀ।
ਹਾਂ ਹਾਂ,
ਜੋ ਪੰਜਾਬੀ ਤੁਰਦਾ ਹੈ ਨਾ ਤੇ ਲੋਕੀ ਕਹਿੰਦੇ ਪੰਜਾਬ ਦਾ ਨੌਜਵਾਨ ਆਉਂਦਾ।
ਬਿਲਕੁਲ।
ਪੰਜਾਬ ਦੇ ਨੌਜਵਾਨ ਨੇ ਪਲੇਅਰੀ 'ਚ ਸਭ ਤੋਂ ਜ਼ਿਆਦਾ ਖਿਡਾਰੀ ਪੰਜਾਬ ਨੇ ਪੈਦਾ ਕੀਤੇ ਆ, ਸਭ ਤੋਂ IPS IS ਅਫਸਰ ਪੰਜਾਬ ਨੇ ਪੈਦਾ ਕੀਤੇ ਆ, ਸਭ ਤੋਂ ਜ਼ਿਆਦਾ ਅੰਨ ਜਿਹੜਾ ਵਾ ਪੰਜਾਬ ਨੇ ਪੈਦਾ ਕੀਤਾ।
ਹੂੰ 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 ਹੂੰ। ਚਲੋ ਆਪਾਂ ਹਾਂ ਹਾਂ, ਮੈਂ ਸੁਣ ਰਿਹਾ।
ਇੱਕ ਮਿੰਟ ਸੁਣ ਲਓ ਪੱਤਰਕਾਰ ਸਾਹਿਬ ਗੱਲ, ਸਵਾਲ ਤੇ ਪੁੱਛਦੇ ਜਵਾਬ ਪੂਰਾ ਲੈ ਲਓ। ਅੱਜ ਪੰਜਾਬ ਦੇ ਕਿਸੇ ਨੌਜਵਾਨ ਦੇ ਮੂੰਹ ਤੇ ਰਵਾਨਗੀ ਵਿਖਾ ਦਿਓ, ਸਾਰੇ ਨਸ਼ੇ ਦੇ ਆਦੀ ਕਰਤੇ ਨਾ, ਰਹਿੰਦੇ ਖੁੰਦੇ ਚਿੰਤਾ ਦੇ ਆਦੀ ਕਰਤੇ ਆ ਨਾ ਕਿ ਜੇ ਕੋਈ ਪੜ੍ਹ ਜਾਂਦਾ ਤਾਂ ਕੋਈ ਰੋਜ਼ਗਾਰ ਨਹੀਂਗਾ, ਜੇ ਕੋਈ ਪੜ੍ਹ ਕੇ ਨੌਕਰੀ ਮਿਲ ਜਾਂਦੀ ਤਾਂ 10,000 ਰੁਪਏ ਤੋਂ ਤਨਖਾਹ ਨਹੀਂ ਵੱਧ।
ਹਾਂ। ਹੂੰ ਹੂੰ ਜੀ। ਇਹ ਗੱਲ ਤੁਸੀਂ ਕਹਿ ਰਹੇ ਹੋ ਵੀ ਗੋਲੀ ਬੰਦ ਹੋਣੀ ਚਾਹੀਦੀ ਹੈ ਨਾ, ਮੈਂ ਵੀ ਕਹਿ ਰਿਹਾ ਵੀ ਬੰਦ ਹੋਣੀ ਚਾਹੀਦੀ। ਮੈਂ ਕਹਿੰਦਾ ਵੀ ਜਿਹੜੇ ਖਾਣ ਵਾਲੇ ਉਹਨਾਂ ਦੀ ਵੀ ਰਾਏ ਲੈ ਲਈਏ ਆਪਾਂ, ਉਹਨਾਂ ਨੂੰ ਪੁੱਛ ਲਈਏ।
ਮੈਂ ਤੁਹਾਨੂੰ ਨਾ ਗੋਲੀ ਬੰਦ ਕਰਨ, ਪਰ ਉਹਨਾਂ ਨੂੰ ਇਹਦਾ ਟ੍ਰੀਟਮੈਂਟ ਕਰਕੇ ਬੰਦ ਕਰਨ।
ਹਾਂ, ਬਸ ਵਿਸ਼ਾ ਹੈ।
ਇਹ ਥੋੜਾ ਵੀ ਇਹਨਾਂ ਨੂੰ ਗੋਲੀ ਅੱਜ ਹੀ ਬੰਦ ਕਰਦੇ ਸਵੇਰੇ ਮਰ ਜਾਣ ਵਿਚਾਰੇ।
ਹਾਂ
ਇਹਨਾਂ ਨੂੰ ਗੋਲੀ ਬੰਦ ਕਰਨ, ਪਰ ਗੋਲੀ ਦਾ ਕੋਈ ਇਲਾਜ ਪ੍ਰੋਪਰ ਇਹਨਾਂ ਦਾ ਇਲਾਜ ਕੀਤਾ ਜਾਵੇ।
ਜੀ।
ਇਹ ਸਾਰੇ ਭੈਣ ਭਰਾ ਆਪਣੇ, ਇਹਨਾਂ ਦਾ ਕੋਈ ਕਸੂਰ ਨਹੀਂਗਾ ਵੀ ਇਹ ਗੋਲੀ ਖਾਣ ਆਉਂਦੇ ਆ।
ਹਾਂ, ਕੀ ਤਰੀਕਾ ਹੋਣਾ ਚਾਹੀਦਾ ਤੁਹਾਡੇ ਮੁਤਾਬਕ?
ਇਹਦਾ ਤਰੀਕਾ ਇਹ ਆ ਕਿ ਪ੍ਰੋਪਰ ਡਾਕਟਰ, ਕਾਉਂਸਲਿੰਗ ਕੀਤੀ ਜਾਵੇ, ਇਹਨਾਂ ਨੂੰ ਸਮਝਾਇਆ ਜਾਵੇ ਵੀ ਹਾਂ ਵੀ ਆਹ ਇਲਾਜ ਤੁਸੀਂ ਆਹ ਚੀਜ਼ ਖਾਓਗੇ ਤੇ ਇਹਦੇ ਨਾਲ ਤੁਹਾਡਾ ਨੁਕਸਾਨ ਜੇ, ਆਹ ਚੀਜ਼ ਖਾ ਲੋਗੇ ਤੇ ਇਹਦੇ ਨਾਲ ਤੁਹਾਡਾ ਬਚਾਅ ਜੇ, ਠੀਕ ਆ। ਸਭ ਤੋਂ ਪਹਿਲਾਂ ਤਾਂ ਨਸ਼ਾ ਜਿਹੜਾ ਨਸ਼ੇ ਦਾ ਆਦੀ ਨਾ, ਉਹਨੂੰ ਪਿਆਰ ਨਾਲ ਉਹਨੂੰ ਗਲ ਨਾਲ ਲਾ ਕੇ ਨਸ਼ਾ ਛਡਾਇਆ ਨਾ। ਜੇ ਆਪਾਂ ਆਖੀਏ ਨਾ ਮੈਨੂੰ ਗਾਲਾਂ ਕੱਢ ਕੇ ਤੇ ਉਹਨੂੰ ਆਪਾਂ ਨਫ਼ਰਤ ਕਰਕੇ, ਇਹਨਾਂ ਨੂੰ ਤੇ ਲਾਗੋਂ ਲੱਗ ਐਂ ਲੰਘ ਜਾਂਦੇ ਜਿਵੇਂ ਬੰਦੇ ਹੀ ਨਹੀਂ ਗੇ। ਯਾਰ ਇਹ ਆਪਣੇ ਆਪਣੇ ਸਮਾਜ ਦਾ ਇੱਕ ਹਿੱਸਾ ਵਾ।
ਬਿਲਕੁਲ ਹੁੰਦਾ।
ਆਪਾਂ ਇਹਨੂੰ ਜਿਵੇਂ ਕਹਿੰਦੇ ਨਾ ਕੋਈ ਚੀਜ਼ ਆ ਨਸੂਰ ਬਣ ਗਿਆ ਤਾਂ ਉਹਨੂੰ ਆਪਾਂ ਲਾਹ ਕੇ ਥੋੜ੍ਹਾ, ਪਰ ਜੇ ਜ਼ਖਮ ਤੋਂ ਆਪਣੀ ਉਂਗਲ ਤੇ ਸੱਟ ਲੱਗੀ ਹੈ ਤਾਂ ਆਪਾਂ ਉਂਗਲ ਕੱਟਾਂਗੇ ਨਹੀਂ, ਆਪਾਂ ਇਲਾਜ ਕਰਾਂਗੇ। ਇਹ ਕਰਕੇ ਇਹਦਾ ਇਲਾਜ ਕੀਤਾ ਜਾਵੇ।
ਜੀ, ਆਪਾਂ ਰਾਇ ਲੈ ਲਈਏ ਮੁੰਡੇ ਦੀ। ਹੈ ਮੁੰਡਾ ਨਾਲ ਖੜਾ ਹੈ। ਤੁਸੀਂ ਗੋਲੀ ਖਾਂਦੇ ਹੋ ਨਾ ਜੀ?
ਹਾਂਜੀ,
ਪ੍ਰੋਪਰ ਖਾਂਦੇ ਹੋ? ਕਿੰਨੀਆਂ ਗੋਲੀਆਂ ਖਾਂਦੇ ਰੋਜ਼ ਦੀਆਂ?
ਦੋ ਗੋਲੀਆਂ ਦਾ।
ਤਾਂ ਭਾਜੀ ਜਿੱਦਾਂ ਕਹਿ ਰਿਹਾ ਵੀ ਗੋਲੀ ਬੰਦ ਹੋ ਕੇ ਤੁਹਾਨੂੰ ਦਾਖਲ ਕਰਨਾ ਚਾਹੀਦਾ, ਸਹਿਮਤ ਹੋ ਇਹਨਾਂ ਨਾਲ?
ਮੈਂ ਅੱਜ ਹੁਣ ਨੂੰ ਤਿਆਰ ਹਾਂ।
ਅੱਜ ਹੀ ਉਹਨੂੰ ਤਿਆਰ ਆ।
ਹਾਂ, ਮੈਂ ਭਾਜੀ ਨਾਲ ਬਿਲਕੁਲ ਸਹਿਮਤ ਹਾਂ।
ਹੂੰ
ਇਹ ਸਹੀ ਜੇ, ਗਲਤ ਨਹੀਂ ਕਹਿ ਰਹੇ, ਸਹੀ ਕਹਿ ਰਹੇ ਜੇ।
ਹੂੰ
ਹੁਣ ਗੋਲੀ ਇੱਥੇ ਖਾਂਦੇ ਰਹੇ ਆ, 8-8 ਸਾਲ ਹੋ ਗਏ ਲੋਕਾਂ ਨੂੰ ਗੋਲੀ ਖਾਂਦਿਆਂ ਨੂੰ, 10-10 ਸਾਲ ਹੋ ਗਏ ਆ।
ਹੂੰ ਹੂੰ
ਇਹ ਜਿਹੜੀ ਗੱਲ ਕਹੀ ਆ ਨਾ ਸਾਹਿਬ ਨੇ ਕਿ ਹਾਂ ਚਾਹੀਦਾ ਟਰੀਟਮੈਂਟ। ਹੁਣ ਦੇਖੋ, ਮੈਂ ਬੀਕਾਮ ਕੀਤੀ ਭਾਜੀ, ਰਿਟੇਲ ਮੈਨੇਜਮੈਂਟ ਦੀ ਡਿਗਰੀ ਆ, ਰਿਟੇਲ ਮੈਨੇਜਮੈਂਟ ਦੀ ਡਿਗਰੀ ਆ, ਹੋਟਲ ਮੈਨੇਜਮੈਂਟ ਡਿਗਰੀ ਆ, ਕੰਪਿਊਟਰ DCA ਦਾ ਡਿਗਰੀ ਆ।
ਬੀਕਾਮ ਕੀਤੀ ਤੁਸੀਂ?
ਦੋ ਇਲਾਹਾਬਾਦ ਬੈਂਕ ਦੇ ਵਿੱਚ ਮੈਂ ਅਕਾਊਂਟੈਂਟ ਰਿਹਾ ਜੀ।
ਹੋਏ ਹੋਏ,
ਮੇਰੇ ਤੋਂ ਵਿਜ਼ਿਟਿੰਗ ਕਾਰਡ, ਫਲੈਕਸੀ ਬੋਰਡ ਜੋ ਬਣਵਾਉਣਾ ਬਣਵਾ ਲਓ, ਜਾਓ, ਮੈਂ ਪੂਰੀ ਪ੍ਰਿੰਟਿੰਗ ਕਰਦਾ ਜੀ।
ਇੰਨਾ ਇੰਨਾ ਤੂੰ ਪੜ੍ਹਾਈ ਕਰਨ ਤੋਂ ਬਾਅਦ ਤੇ ਇੰਨੀ ਭੈੜੀ ਸੰਗਤ ਵਿੱਚ ਤੇਰਾ ਵਿਕਾਸ, ਤੇਰੇ ਕਰਮ ਨਹੀਂ।
ਭਾਜੀ ਆਹ ਗੋਲੀ ਨਹੀਂ ਛੁੱਟਦੀ, ਨਹੀਂ ਛੁੱਟਦੀ ਗੋਲੀ ਸਾਨੂੰ
ਸ਼ੁਰੂਆਤ ਕਿਉਂ ਕੀਤੀ ਯਾਰ? ਇੰਨੀ ਪੜ੍ਹਾਈ ਤੋਂ ਬਾਅਦ ਤੂੰ ਬੀਕਾਮ ਦੀ ਗੱਲ ਕਰ ਰਿਹਾ ਭਰਾਵਾ।
ਭਾਜੀ। ਗਲਤ ਸੰਗਤ, ਗਲਤ ਸੰਗਤ। ਹੁਣ ਮੈਨੂੰ ਤੇਲਗੂ, ਤਮਿਲ, ਮਲਿਆਲਮ, ਮਰਾਠੀ ਸਾਰੀ ਆਉਂਦੀ ਹੈ।
ਕਿੰਨੀਆਂ ਭਾਸ਼ਾਵਾਂ ਤੋਂ ਜਾਣੂ ਜੇ?
ਮੈਂ ਸ਼੍ਰੀ ਚੈਤਨਿਆ ਯੂਨੀਵਰਸਿਟੀ ਦੇ ਵਿੱਚੋਂ ਬੀਕਾਮ ਪਾਸ ਕੀਤੀ ਤੇਲਗੂ ਦੇ ਵਿੱਚ।
ਕਿੰਨੀਆਂ ਭਾਸ਼ਾ ਜਾਣਦੇ ਹੋ?
ਤੇਲਗੂ, ਤਮਿਲ, ਮਲਿਆਲਮ, ਮਰਾਠੀ, ਇੰਗਲਿਸ਼, ਹਿੰਦੀ, ਪੰਜਾਬੀ।
ਹਾਂ ਹਾਂ, 8-10 ਭਾਸ਼ਾ ਹੋ ਗਈਆਂ।
ਹਾਂਜੀ, ਪੱਟੀ ਦੇ ਵਿੱਚ ਹੀ।
ਰਹਿੰਦੇ ਕਿੱਥੇ ਹੋ? ਤੇ ਕੋਈ ਨੌਕਰੀ ਨਾਕਰੀ ਕਿਉਂ ਨਹੀਂ ਟਰਾਈ ਕੀਤੀ, ਇੰਨੀ ਭਾਸ਼ਾ ਤੂੰ ਜਾਣਦਾ?
ਭਾਈ ਨੌਕਰੀ ਟਰਾਈ ਕਰਦਾ ਵਾਂ, ਜਿਹੜਾ ਕਹਿੰਦਾ ਹੈ ਕਿ ਹਾਂਜੀ ਪਾਸ ਹੋ ਜਾਂਦਾ ਇੰਟਰਵਿਊ ਦੇ ਵਿੱਚ, ਕੋਈ 3 ਲੱਖ ਮੰਗਦਾ, ਕੋਈ 5 ਲੱਖ ਮੰਗਦਾ, ਅਸੀਂ ਕਿੱਥੋਂ ਦਈਏ ਸਰ,
ਹੂੰ
ਉਹ ਦੇ ਨਹੀਂ ਸਕਦੇ।
ਹੂੰ ਅੱਛਾ, ਇਹ ਵੀ ਇੱਕ ਕਾਰਨ ਰਹਿ ਸਕਦਾ ਵੀ ਨਸ਼ੇ ਦਾ ਆਦੀ ਨੌਜਵਾਨ ਹੋਇਆ ਵੀ ਇਹਨਾਂ ਨੂੰ ਕੰਮ ਤੇ ਨਹੀਂ ਲਾਇਆ।
ਕਿੱਥੋਂ ਦਈਏ? ਇਹ ਵੀ ਕਾਰਨ ਜੇ
ਹੂੰ
ਸਭ ਤੋਂ ਵੱਡੀ ਪ੍ਰੋਬਲਮ ਹੈ।
ਸਭ ਤੋਂ ਵੱਡੀ ਪ੍ਰੋਬਲਮ। ਜਾਂ ਮੈਨੂੰ ਅੱਜ ਐਡਮਿਟ ਕਰਾਓ ਇਸੇ ਨਿਊਜ਼ ਤੇ, ਇਸੇ ਚੈਨਲ ਤੇ, ਤੁਸੀਂ ਮੈਨੂੰ ਮਹੀਨੇ ਬਾਅਦ ਵੇਖ ਲਿਓ। ਜੇ ਮੈਂ ਨਸ਼ੇ ਵੱਲ ਮੂੰਹ ਵੀ ਕਰਦਾ ਨਾ, ਆਪਦੀ ਮਾਂ ਦੀ ਸਹੁੰ ਨਾ, ਮੇਰੀ ਮਾਂ ਨਹੀਂ ਹੈਗੀ, ਮੇਰੀ ਮੰਮਾ ਦੇ ਨਾ ਹਾਰਟ ਦਾ ਸਟੰਟ ਪਿਆ ਜੇ, 12 ਲੱਖ ਰੁਪਈਆ ਲੱਗਿਆ, ਡੈਥ ਹੋ ਗਈ, ਥੋੜਾ ਚਿਰ ਹੋਇਆ।
ਹੂੰ ਹੂੰ
ਮੈਂ ਤਾਂ ਭਾਜੀ ਆਪ ਸਗੋਂ ਚਾਹੁੰਦਾ ਕਿ ਗੋਲੀ ਛੁੱਟੇ ਤੇ ਮੈਂ ਵਧੀਆ ਇਨਸਾਨ ਬਣਾ ਤੇ ਆਪਦਾ ਕਾਰੋਬਾਰ ਕਰਾਂ।
ਸਾਨੂੰ ਪੂਰੀ ਸਹਾਨੁਭੂਤੀ ਤੁਹਾਡੇ ਨਾਲ। ਬੰਦਾ ਰੋ ਰਿਹਾ ਯਾਰ, ਮੈਂ ਦੇਖਿਆ ਵੀ ਇਹ ਬੰਦਾ ਰੋ ਕੇ ਦੱਸ ਰਿਹਾ ਵੀ ਮੇਰੀ ਇੰਨੀ ਪੜ੍ਹਾਈ, ਜੇ ਮੈਨੂੰ ਨੌਕਰੀ ਮਿਲੀ ਹੁੰਦੀ ਤੇ ਸ਼ਾਇਦ ਅੱਜ ਇਹਦਾ ਇਹ ਹਸ਼ਰ ਨਾ ਹੁੰਦਾ।
ਹਾਲਾਤ ਨਹੀਂ ਬਣਨੇ ਚਾਹੀਦੇ। ਬਾਈ, ਅਸੀਂ ਤੇਰੇ ਨਾਲ ਸਹਿਮਤ ਆ। ਸਰਕਾਰ ਨੂੰ ਜੋ ਕਹਿਣਾ ਚਾਹੁੰਦਾ ਤੂੰ ਖੁੱਲ੍ਹ ਕੇ ਕਹਿ, ਮੈਂ ਖੁੱਲ੍ਹ ਕੇ ਚਲਾਵਾਂਗਾ। ਜੋ ਵੀ ਤੁਸੀਂ ਬੋਲੋਗੇ, ਜੋ ਸਰਕਾਰ ਨੂੰ ਕਹਿਣਾ ਚਾਹੁੰਦੇ ਤੁਸੀਂ, ਮੈਂ ਆ ਰਿਹਾ ਤੁਹਾਡੇ ਕੋਲ ਆ ਰਿਹਾ।
ਸੈਂਟਰ ਬੰਦ ਕਰਕੇ ਇਲਾਜ ਕਰਾਉਣਾ ਚਾਹੀਦਾ। ਵੱਧ ਤੋਂ ਵੱਧ ਕੀ ਆ, ਬੰਦਾ ਗੋਲੀ ਛੱਡ ਦੂਗੀ, ਗੋਲੀ ਛੱਡ ਦੂ ਬੰਦਾ, ਮਰ ਤਾਂ ਨਹੀਂ ਜਾਊਗਾ।
ਕੈਮਰਾ ਦੇਖ ਕੇ, ਕੈਮਰਾ ਦੇਖ।
ਪਰ ਜਿਹੜੀਆਂ ਉਲਟੀਆਂ ਲੈਟਰਿੰਗਾਂ ਆਉਂਦੀਆਂ, ਬਾਹਰੋਂ ਦਵਾਈਆਂ ਕਿੰਨੀਆਂ ਮਹਿੰਗੀਆਂ। ਹੁਣ ਨਸ਼ਾ ਛੁਡਾਊ ਕੇਂਦਰ ਆ ਚੱਲਿਆ ਸੀਗਾ ਨਾ ਭਾਜੀ, ਇਹਦੇ ਵਿੱਚ ਇੱਕ ਡਾਕਟਰ ਨਹੀਂ ਹੈਗਾ, ਇੱਕ ਵੀ ਡਾਕਟਰ ਨਹੀਂ ਹੈਗਾ। ਨਹੀਂ ਤੇ ਪਹਿਲਾਂ ਐਡਮਿਟ ਕਰਦੇ ਸੀਗੇ, ਕੀ ਕੁਛ ਨਹੀਂ ਕਰਦੇ ਸੀਗੇ। ਹੁਣ ਆਹ ਗੋਲੀ ਇੱਥੋਂ ਜਿਹੜਾ ਬੰਦਾ ਨਹੀਂ ਖਾਂਦਾ, ਉਹ ਵੀ ਫਾਈਲ ਬਣਾ ਕੇ ਬਾਹਰ 50 ਦੀ ਵੇਚਣ ਦਿਆ ਜੀ ਭਾਜੀ ਗੋਲੀ। ਤੁਸੀਂ ਮੈਨੂੰ ਮੇਰੀ ਗੱਲ ਸੁਣੋ, 50 ਰੁਪਏ ਹੈਗੇ ਆ ਜਿੰਨੇ ਮੈਡੀਕਲ ਆ ਨਾ, ਮੈਂ ਤੁਹਾਨੂੰ ਪਰੇਗਾ ਜੋ ਨਸ਼ਾ ਕਹੋਗੇ ਲਾਓ ਲਿਆ ਕੇ ਦੇਣਾ।
ਮੈਂ ਸੁਣ ਰਿਹਾ ਤੇ ਹੁਣ ਲਾਈਵ
ਲਾਈਵ ਜਾਓ ਦੋ ਪੈਸੇ ਅੱਜ ਜਿੰਨਾ ਮੈਡੀਕਲ ਆ, ਕੀ ਕਰੋਗੇ?
ਹਰ ਮੈਡੀਕਲ ਤੋਂ ਮਿਲ ਰਿਹਾ ਨਸ਼ਾ।
ਹਾਰ ਨਹੀਂ ਪਰਿਆ ਇਹ ਆ ਏਰੀਆ ਨੂੰ ਛੱਡ ਕੇ, ਇਹ ਏਰੀਏ ਨੂੰ ਛੱਡ ਕੇ।
ਮੈਂ ਆ ਰਿਹਾ ਤੁਹਾਡੇ ਕੋਲ। ਭਾਈ ਸਾਹਿਬ ਕੁਝ ਕਹਿਣਾ ਚਾਹੁੰਦੇ? ਹਾਂਜੀ, ਵਾਰੀ ਵਾਰੀ ਆ ਰਿਹਾ ਮੈਂ ਤੇਰੇ ਕੋਲ, ਮੈਂ ਆ ਰਿਹਾ ਤੇਰੇ ਕੋਲ।
ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੇ ਸਾਡੇ ਲੋਕ ਪਿੱਛੇ ਦਾ ਜੋ ਕੁਝ ਹੋ ਗਿਆ ਠੀਕ ਹੈ, ਮੰਨ ਲਓ 50-60 ਸਾਲ ਦੀ ਉਮਰ ਦਾ ਜਿਹੜਾ ਬੰਦਾ, ਉਹਨੂੰ ਕੋਈ ਪਰਵਾਹ ਨਹੀਂ, ਉਹ ਤਾਂ ਖਤਮ ਹੋਣ ਦੇ ਐਂਡ ਤੇ ਆਇਆ।
ਤੁਹਾਡੀ ਉਮਰ ਕਿੰਨੀ ਹੋ ਗਈ?
ਮੇਰੀ ਉਮਰ 60 ਸਾਲ ਦੇ ਕਰੀਬ ਹੈ।
ਤੁਸੀਂ ਵੀ ਗੋਲੀ ਖਾ ਰਹੇ ਹੋ?
ਹਾਂਜੀ, ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਉਹਨੂੰ ਬਚਾਇਆ ਜਾਵੇ ਇੱਕ ਨੰਬਰ।
ਉਹਨੂੰ ਬਚਾ ਲਓ,
ਬਾਕੀ ਸਾਨੂੰ ਇਹ ਗੋਲੀ ਦੀ ਬਜਾਏ ਸਾਡਾ ਇਲਾਜ ਕੀਤਾ ਜਾਵੇ, ਅਸੀਂ ਸਾਰੇ ਛੱਡਣ ਨੂੰ ਤਿਆਰ ਹਾਂ।
ਇਲਾਜ ਕੀਤਾ ਜਾਵੇ, ਛੱਡਣ ਨੂੰ ਤਿਆਰ।
ਬਿਲਕੁਲ ਸਾਰੇ ਛੱਡਣ ਨੂੰ, ਅਸੀਂ ਖੁਦ ਛੱਡਣ ਨੂੰ ਤਿਆਰ ਹਾਂ।
ਹਾਂਜੀ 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 ਜੀ, ਤੁਹਾਡੀ ਗੱਲ ਹੋ ਗਈ।
ਹਾਂਜੀ ਸਰ ਜੀ, ਮਜ਼ਦੂਰ ਬੰਦੇ ਵਾਸਤੇ ਆਮ ਪਾਰਟੀ, ਇੱਕ ਮਿੰਟ, ਆਮ ਪਾਰਟੀ ਨੇ ਕੀ ਕੀਤਾ ਦੱਸੋ ਪਹਿਲਾਂ ਮੈਨੂੰ।
ਮੈਨੂੰ ਨਹੀਂ ਪਤਾ, ਤੁਸੀਂ ਦੱਸੋ ਨਾ ਜੀ, ਮੈਂ ਥੋੜੀ ਪੁੱਛ
ਆਪਾਂ ਪਾਰਟੀ ਦਾ ਮਤਲਬ
ਹਾਂਜੀ,
ਰਿਹਾ। ਮੈਂ
ਨਹੀਂ ਕਰਨਾ ਜਿਹੜੀ ਗੱਲ
ਕਿਉਂ ਜੀ?
ਪਾਰਟੀ ਦਾ ਕੋਈ ਮਸਲਾ ਨਹੀਂ,
ਉਹ ਕਰੋ ਜੀ।
ਹਾਂਜੀ ਹਾਂਜੀ,
ਮਸਲਾ ਨਸ਼ੇ ਦਾ ਬਾਈ ਜੀ।
ਉਹ ਨਸ਼ਿਆਂ ਦੇ ਮੁੱਦੇ ਤੇ ਗੱਲ ਕਰਨ ਦੇ, ਉਹ ਗੱਲ ਕਰ,
ਵੇਖੋ ਇੱਕ ਮਿੰਟ ਵੀਰ, ਪਿਛਾ ਜਾ, ਪਿੱਛੇ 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 ਜਾ।
ਉਹ ਤੇ ਉਹਨਾਂ ਨੂੰ ਸਵਾਲ ਕਰਾਂਗੇ ਨਾ ਵੀ ਤੁਸੀਂ
ਪਾਰਟੀ ਬਾਰੇ ਨਹੀਂ ਗੱਲ ਕਰ।
ਹਾਂਜੀ ਹਾਂਜੀ, ਹਾਂ,
ਕੀ ਕੀਤਾ, ਉਹ ਮੈਂ ਕਰੂੰਗਾ ਨਾ ਸਵਾਲ।
ਉਹ ਇਹ
ਕਿਉਂ ਇਹ ਹਾਂਜੀ ਹਾਂਜੀ ਹਾਂਜੀ, ਇਹਨਾਂ ਨੇ
ਤੁਸੀਂ ਆਪਣੀ ਗੱਲ ਰੱਖੋ, ਨਸ਼ੇ ਦੇ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ, ਇਹ ਗੱਲ ਕਰੋ।
ਹਾਂ, ਨਸ਼ੇ ਦੇ ਮੁੱਦੇ ਤੇ ਗੱਲ,
ਵੇਖੋ ਨਸ਼ੇ ਬਾਰੇ ਵੀ ਕਰਾਂਗੇ, ਬਾਕੀ ਅਸੀਂ ਕਰਾਂਗੇ ਮਜ਼ਦੂਰ ਬੰਦਿਆਂ ਵਾਸਤੇ। ਕੋਈ ਸਾਡੇ ਜਾਂ
ਉਹ ਨਹੀਂ ਬਾਈ ਜੀ, ਮੁੱਦਾ ਇਸ ਵੇਲੇ ਨਸ਼ੇ ਦਾ, ਤੁਸੀਂ ਨਸ਼ੇ ਬਾਰੇ ਗੱਲ ਕਰਨੀ, ਉਹ ਦੱਸੋ।
ਨਸ਼ੇ ਦੀ ਗੱਲ,
ਨਸ਼ੇ ਵਾਸਤੇ ਜੀ, ਨਸ਼ਾ ਖਾਂਦੇ ਆ ਜੀ।
ਨਸ਼ਾ ਬੰਦ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਹਾਂ, ਜ਼ਰੂਰ ਹੋਣਾ ਚਾਹੀਦਾ ਜੀ।
ਜਿਹੜੀ ਗੋਲੀ ਖਾਂਦੇ ਬੰਦ ਹੋਣੀ ਚਾਹੀਦੀ ਹੈ,
ਹਾਂਜੀ, ਜ਼ਰੂਰ ਹੋਣੀ ਚਾਹੀਦੀ। ਬਾਕੀ ਇੰਨਾ ਵੀ ਸਾਡਾ ਇਲਾਜ ਕਰਨਾ ਚਾਹੀਦਾ।
ਇਲਾਜ ਹੋਣਾ ਚਾਹੀਦਾ, ਬਸ ਗੱਲ ਆ ਸੀ।
ਇਲਾਜ ਹੋਣਾ ਚਾਹੀਦਾ, ਇਲਾਜ ਤੋਂ ਬਿਨਾਂ ਬਚ ਨਹੀਂ ਸਕਦੇ ਜੀ।
ਸੋ ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਲਾਈਨ ਜਿਹੜੀ ਹੈ ਉਹ ਲੱਗੀ ਹੋਈ ਹੈ। ਤਸਵੀਰਾਂ ਤੁਸੀਂ, ਇੱਕ ਮਿੰਟ ਮੈਂ ਆ ਰਿਹਾ ਜੀ, ਆ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹਰ ਨੌਜਵਾਨ ਜਿਹੜਾ ਵਾ ਉਹ ਗੋਲੀ ਖਾਂਦਾ ਹੈ, ਇਲਾਜ ਕਰਾਉਣ ਨੂੰ ਤਿਆਰ ਆ, ਪਰ ਇਲਾਜ ਨਹੀਂ ਹੋ ਰਿਹਾ। ਬਾਈ ਜੀ, ਕਿੰਨੇ ਚਿਰ ਤੋਂ ਖਾ ਰਹੇ ਹੋ ਗੋਲੀ?
ਮੈਨੂੰ 5 ਸਾਲ ਹੋ ਗਏ।
ਕੋਈ ਘੱਟ ਵੱਧ ਕੀਤੀ ਕਿ ਨਹੀਂ? ਬਾਈ ਜੀ ਅੱਗੇ ਨਾ ਹੋ,
ਕੀਤੀ ਇੱਕ ਇੱਕ
ਨਹੀਂ ਵੀਰ ਜੀ, ਮੈਂ
ਕੈਮਰੇ ਗਾੜੀ ਤੇ ਨਾ ਹੋ।
ਇੱਕ ਖਾਨਾ ਜੀ, ਇੱਕ ਖਾਨਾ, ਦੋ ਖਾਨਾ।
ਹੈ ਹੁਣ ਇੱਕ ਪਹਿਲਾਂ ਕਿੰਨੀ ਸ਼ੁਰੂ ਕੀਤੀਆਂ ਸੀ?
ਪਹਿਲਾਂ ਚਾਰ ਹੀ, ਚਾਰ ਤੋਂ ਤਿੰਨਾਂ ਦੇ ਤਿੰਨ ਛੱਡ ਤੀਆਂ, ਇੱਕ ਆ ਗਿਆ ਇੱਕ ਇੱਕ ਤੇ।
ਚੌਂ ਤੋਂ ਇੱਕ ਤੇ ਆ ਗਿਆ। ਬਹੁਤ ਚੰਗੀ ਗੱਲ ਆ, ਚੰਗੀ ਗੱਲ ਆ, ਅਸੀਂ ਤੁਹਾਨੂੰ ਵਧਾਈ ਦਿੰਦੇ ਭਰਾ।
ਹਾਂਜੀ ਹਾਂਜੀ, ਇੱਕ ਤੇ ਆ ਗਿਆ।
ਬਾਕੀ ਬੰਦੇ ਛੱਡਣ ਨੂੰ ਤਿਆਰ ਹੈ ਕਿ ਨਹੀਂ?
ਛੱਡਣ ਨੂੰ ਤਿਆਰ ਆ, ਕਈ ਤਿਆਰ ਆ ਜੀ ਛੱਡਣ ਨੂੰ।
ਕੋਈ ਤਰੀਕਾ ਹੈਗਾ ਛਡਾਉਣ ਦਾ ਇਹਨਾਂ ਦਾ?
ਛਡਾਉਣ ਦਾ ਤਰੀਕਾ ਤੇ ਏਦਾਂ ਹੀ ਆ ਕਿ ਹੁਣ ਕਹਿੰਦੇ ਆ ਵੀ ਛੱਡ ਦੋ ਜੀ।
ਚੰਗੀ ਗੱਲ ਇਹ ਵੀ ਆਪ ਕਹਿੰਦੇ ਛੱਡੋ, ਸੱਜੇ ਚ ਘਟਾਓ।
ਤੁਸੀਂ ਕੰਮ ਕੀ ਕਰਦੇ ਹੋ?
ਕੰਮ ਮਜ਼ਦੂਰੀ ਦਾ ਕਰਦਾ ਏ।
ਹਾਂ, ਕੀ ਕਰਦੇ ਹੋ?
ਹਾਂਜੀ। ਮਜ਼ਦੂਰੀ ਦਾ ਕਰਦਾ ਵਾਂ।
ਰੋਜ਼ ਕੰਮ ਮਿਲ ਜਾਂਦਾ?
ਹਾਂਜੀ।
ਸੋ ਇਹ ਮੰਤਰੀ ਸਾਹਿਬ ਦਾ ਪਿੰਡ ਹੈ ਜੀ, ਪੱਟੀ ਸ਼ਹਿਰ ਦੇ ਵਿੱਚ ਅਸੀਂ ਮੌਜੂਦ ਹਾਂ ਤੇ ਮੰਤਰੀ ਸਾਹਿਬ ਦਾ ਪਿੰਡ ਹੈ ਤੇ ਲੋਕ ਬੋਲ ਰਹੇ ਨੇ ਕਿ ਇੱਥੇ ਲੁੱਟਾਂ ਖੋਹਾਂ ਦਾ ਕੰਮ ਇੰਨਾ ਜ਼ਿਆਦਾ ਹੈ ਕਿ ਡਾਕਟਰ ਆਪਣੀਆਂ ਨੌਕਰੀਆਂ ਛੱਡ ਛੱਡ ਕੇ ਜਿੰਦਰੇ ਮਾਰ ਕੇ ਚਲੇ ਗਏ ਨੇ ਕਿ ਭਾਈ ਅਸੀਂ ਇੱਥੇ ਨੌਕਰੀ ਨਹੀਂ ਕਰਨੀ, ਕਿਉਂਕਿ ਇੱਥੇ ਲੁੱਟਾਂ ਖੋਹਾਂ ਦਾ ਕੰਮ ਜਿਹੜਾ ਬਹੁਤ ਜ਼ਿਆਦਾ ਹੋ ਰਿਹਾ। ਸੋ ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਬਾਰੇ ਧਿਆਨ ਦੇਣਾ ਚਾਹੀਦਾ ਹੈ ਔਰ ਨਾਲ ਦੀ ਨਾਲ ਅਸੀਂ ਮੰਤਰੀ ਸਾਹਿਬ ਨੂੰ ਵੀ ਗੁਜ਼ਾਰਿਸ਼ ਕਰਾਂਗੇ ਕਿ ਭਾਈ ਤੁਹਾਡਾ ਇਲਾਕਾ ਹੈ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੀ ਨਸ਼ੇ ਦੇ ਮੁੱਦੇ ਤੇ ਸੀ, ਲੋਕਾਂ ਨੂੰ ਸਿਹਤ ਸਹੂਲਤਾਂ ਦੇਣ ਦੀ ਗੱਲਬਾਤ ਸੀ ਤੇ ਅੱਜ ਬਹੁਤ ਸਾਰੇ ਲੋਕਾਂ ਨੇ ਇਹ ਵੀ ਗੱਲ ਕੀਤੀ ਕਿ ਸਰਕਾਰੀ ਹਸਪਤਾਲ ਦਾ ਵਿੱਚ ਤਾਂ ਡਾਕਟਰ ਕੋਈ ਨਹੀਂ, ਬਹੁਤ ਵੱਡਾ ਹਸਪੀਟਲ ਹੈ ਔਰ ਇੱਥੇ ਇਹ ਨਸ਼ਾ ਛਡਾਊ ਕੇਂਦਰ ਚੱਲ ਰਿਹਾ, ਲੋਕ ਇੱਥੇ ਜਿਹੜੀ ਨਸ਼ਾ ਛਡਾਉਣ ਵਾਲੀ ਗੋਲੀ ਆ ਉਹ ਖਾਣ ਵਾਸਤੇ ਆਉਂਦੇ ਨੇ। ਸੋ ਕੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਰੱਖ ਸਕਦੇ ਹਾਂ ਕਿ ਇਹ ਨੌਜਵਾਨ ਜਿਹੜੇ ਅੱਜ ਮੰਗ ਕਰ ਰਹੇ ਨੇ ਕਿ ਜੇਕਰ ਸਾਡਾ ਪ੍ਰੋਪਰ ਇਲਾਜ ਕੀਤਾ ਜਾਵੇ ਤੇ ਅਸੀਂ ਛੱਡਣ ਨੂੰ ਤਿਆਰ ਹਾਂ, ਕੀ ਸਰਕਾਰਾਂ ਸੁਹਿਰਦ ਹੋਣਗੀਆਂ? ਕਿ ਇਹ ਇਹਨਾਂ ਲੋਕਾਂ ਨੂੰ ਅਸੀਂ ਕਦੋਂ ਤੱਕ ਅਮਲੀ ਕਹਿੰਦੇ ਰਵਾਂਗੇ? ਅਸੀਂ ਇਹਨਾਂ ਲੋਕਾਂ ਨੂੰ ਕਦੋਂ ਪਿਆਰ ਦੇ ਨਾਲ ਹੈਂਡਲ ਕਰਾਂਗੇ? ਜੇ ਉਹ ਛੱਡਣ ਨੂੰ ਤਿਆਰ ਹੈ ਤਾਂ ਸਰਕਾਰ ਕਿਉਂ ਨਹੀਂ ਇਸ ਪਾਸੇ ਧਿਆਨ ਦੇ ਰਹੀ? ਸੋਚਣ ਦੀ ਲੋੜ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੇਖਦੇ ਰਹੋ punjabi lok channel. ਧੰਨਵਾਦ।